ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਜਸਪ੍ਰੀਤ ਸਿੰਘ ਅਬੋਹਰ ਤੋਂ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਪਿਛਲੀਆਂ ਵੀਡੀਓ ਵੀ ਆਪਾਂ ਪਾਈਆਂ ਹੋਈਆਂ ਕਿ ਆਪਾਂ ਘੁੰਮਣ ਆਏ ਹੋਏ ਆ ਰਾਜਸਥਾਨ ਦੇ ਵਿੱਚ। ਤੇ ਪਹਿਲਾਂ ਆਪਾਂ ਬਾਲਾ ਜੀ ਧਾਮ ਗਏ ਸੀ, ਸ਼੍ਰੀ ਬਾਲਾ ਜੀ ਧਾਮ, ਸਾਲਾਸਰ ਧਾਮ, ਫਿਰ ਉਸ ਤੋਂ ਬਾਅਦ ਖਾਟੂ ਸ਼ਾਮ ਗਏ ਸੀਗੇ, ਫਿਰ ਆਪਾਂ ਹਰਸ਼ਦ ਪਰਬਤ ਤੇ ਗਏ ਆ ਤੇ ਹੁਣ ਆਪਾਂ ਆਏ ਹੋਏ ਸੀਗੇ ਲੋਹਾਗੜ੍ਹ ਜੀ ਹੈਗਾ। ਲੋਹਾਗੜ੍ਹ ਜੀ ਦੇ ਵਿੱਚ ਇੱਕ ਬਾਵੜੀ ਬੋਲਦੇ ਆ ਇਹਨੂੰ, ਬਾਵੜੀ, ਜੋ ਕਿ ਕਾਫੀ ਡੂੰਘੀ ਹੈਗੀ ਆ ਪੁਰਾਣੇ ਸਮਿਆਂ ਦੇ ਵੇਲੇ ਦੀ। ਤੇ ਇਹਦੇ ਵਿੱਚ ਪਾਣੀ ਖੜਾ ਹੋਇਆ ਤੇ ਪੌੜੀਆਂ ਬਣੀਆਂ ਹੋਈਆਂ ਦੇ ਵਿੱਚ ਜਾਣ ਨੂੰ। ਤੇ ਆਪਾਂ ਚੱਲਦੇ ਆਂ, ਦਿਖਾਉਂਦੇ ਆ ਤੁਹਾਨੂੰ ਅੰਦਰ ਜਾ ਕੇ ਕੀ ਕੁਛ ਹੈਗਾ ਇਹ। ਆ ਜਾਓ ਵੀ, ਕੈਮਰਾਮੈਨ ਨੂੰ ਵੀ ਕਹੂੰਗਾ ਮੈਂ ਆ ਜਾ ਵੀ ਦਿਖਾ ਦੇ ਨਾਲ ਨਾਲ। ਬਾਕੀ ਆਪਾਂ ਪਾਲਾ ਜਲਾਲਪੁਰੀਆ ਮੁੰਡਾ ਸਿਕਿਉਰਿਟੀ ਤੇ ਰੱਖਿਆ ਹੋਇਆ ਨਾਲ, ਕੋਈ ਵੀ ਦਿੱਕਤ ਪਰੇਸ਼ਾਨੀ ਆਉਂਦੀ ਆ ਤਾਂ ਇਹ ਜ਼ਿੰਮੇਵਾਰ ਹੈ ਜੀ। ਹੈਂ, ਆ ਜਾਓ ਜੀ, ਕਰਾਈਏ ਚੈੱਕ ਤੁਹਾਨੂੰ। ਚੈੱਕ ਕਰੋ, ਪੂਰੀ ਵਿਖਾ ਦੇ ਉੱਪਰੋਂ, ਪਹਿਲਾਂ ਸਾਰੀ ਲੋਕੇਸ਼ਨ ਵਿਖਾ ਦੇ, ਚੈੱਕ ਕਰਾ ਦੇ।
ਪਾਣੀ ਵੀ ਆਉਂਦਾ ਜੀ।
ਚਲੋ ਜੀ, ਆ ਜਾਓ ਅੱਗੇ ਫਿਰ, ਅੱਗੇ ਦਿਖਾਈਏ ਤੁਹਾਨੂੰ ਕੀ ਕੁਛ ਬਣਿਆ ਹੋਇਆ ਇਹਦੇ ਵਿੱਚ। ਸਾਨੂੰ ਕੋਈ ਇੱਧਰ ਦਾ ਲੋਕਲ ਬੰਦਾ ਨਹੀਂ ਮਿਲਿਆ ਗਾ, ਕਿਉਂਕਿ ਟਾਈਮ ਉਸ ਤਰ੍ਹਾਂ ਦਾ ਹੈਗਾ, ਟਾਈਮ ਸ਼ਾਮ ਦਾ ਹੈਗਾ। ਅਗਰ ਕੋਈ ਬੰਦਾ ਮਿਲਦਾ ਤਾਂ ਉਹਦੇ ਤੋਂ ਆਪਾਂ ਇਤਿਹਾਸ ਵੀ ਪੁੱਛਣਾ ਸੀਗਾ। ਚਲੋ ਬਾਅਦ ਚੋਂ ਦੇਖਦੇ ਹਾਂ, ਅਗਰ ਕੋਈ ਪਰਸਨ ਮਿਲਿਆ ਸਾਨੂੰ ਤਾਂ ਆਪਾਂ ਪੁੱਛਾਂਗੇ ਇਹਦਾ ਕੀ ਇਤਿਹਾਸ ਹੈਗਾ। ਬਾਕੀ ਆਪਣੀ ਟੀਮ ਘੁੰਮ ਰਹੀ ਆ, ਮੁਆਇਨਾ ਕਰ ਰਹੀ ਆ।
ਸਰਚ ਕਰਕੇ ਆਇਆ ਉਧਰ ਬੜੀਆਂ ਤਗੜੀਆਂ ਦੇ ਵਿੱਚ। ਹੈਲੋ, ਫੋਟੋ ਨਹੀਂ ਖਿੱਚਣੀ।
ਆ ਜਾਓ, ਪਹਿਲਾਂ ਤੁਹਾਨੂੰ ਬਾਹਰੋਂ ਬਾਹਰੋਂ ਦਿਖਾਉਂਦੇ ਆ, ਫਿਰ ਤੁਹਾਨੂੰ ਅੰਦਰ ਵੀ ਲੈ ਕੇ ਚੱਲਾਂਗੇ। ਤੇ
ਅੰਦਰੋਂ ਬਹੁਤ ਡੂੰਘਾ, ਬਹੁਤ ਡੂੰਘਾ।
ਅੰਦਰੋਂ ਬਹੁਤ ਡੂੰਘਾ ਇਹ, ਕੋਈ ਅੰਤ ਹੀ ਨਹੀਂਗਾ ਕਹਿੰਦੇ ਇਹਦਾ। ਹੈ ਚੱਲਦੇ ਆ ਥੱਲੇ ਵੀ ਚੱਲਦੇ ਆ ਆਪਾਂ।
ਬੰਦੇ ਬੰਦਾ ਇੱਕ ਗਿਆ ਜਿੱਥੋਂ ਤੱਕ ਤੁਹਾਡੀ ਹਿੰਮਤ ਜਾ ਸਕਦੀ।
ਅੱਛਾ, ਨਹੀਂ ਪਾਣੀ ਕਿੱਥੇ ਜੇ ਇਹਦਾ ਜਿਹੜਾ?
ਪਾਣੀ ਦਾ ਆ ਰਹੀ
ਪਾਣੀ ਤਾਂ ਨੇੜੇ ਹੀ ਆ, ਪਾਣੀ ਤੋਂ ਥੱਲੇ ਵੀ ਪੌੜੀਆਂ ਹੈਗੀਆਂ ਇਹਦੇ, ਹਨਾ।
ਆ ਮੜਾ ਜਿਹਾ ਥੱਲੋਂ ਧਿਆਨ ਨਾਲ ਦਰੋਈ ਤੇ ਇਧਰ ਮੱਖੂ ਆ ਤੇ ਉਹ ਬੜੀਆਂ
ਚਲੋ ਆ ਜਾਓ ਜੀ, ਦਿਖਾਈਏ ਅੱਗੇ ਫਿਰ। ਇੱਥੇ ਜਾਣਾ ਵੀ ਆਪਾਂ ਨੂੰ ਪੂਰੀ ਸੇਫਟੀ ਨਾਲ ਪੈਣਾ, ਭਰਿੰਡ ਵੀ ਹੈਗੇ ਇੱਥੇ ਤੇ ਮੱਖੀਆਂ ਵੀ ਲੱਗੀਆਂ ਹੋਈਆਂ।
ਉਧਰਲਾ ਸਾਡਾ ਪਾਰਟ ਕੰਪਲੀਟ ਹੈ।
ਤੁਹਾਡਾ ਪਾਰਟ ਕੰਪਲੀਟ। ਕੋਈ ਨਹੀਂ, ਸਾਡੇ ਨਾਲ ਹੈ ਸਿਕਿਉਰਿਟੀ ਗਾਰਡ। ਆ ਜਾਓ ਜੀ ਅੱਗੇ ਚੱਲਦੇ ਆਓ। ਤੇ ਕੈਮਰੇ ਤੇ ਆਪਣਾ ਕੈਮਰਾ ਆਪਰੇਟ ਕਰ ਰਿਹਾ ਚੇਤਨ ਵਰਮਾ ਜੀ, ਅਬੋਹਰ ਤੋਂ ਨੇ, ਇਹ ਵੀ ਆਪਣੇ ਭਰਾ ਹੀ ਆ। ਤੇ ਇੱਧਰ ਆਪਣੀ ਟੀਮ ਵੀ ਵਿਖਾ ਦੀ।
ਅੱਗੇ ਉਹ ਪਹਿਲਾਂ ਕੰਮ ਕਰਾਂਗੇ।
ਚੱਲਦੇ ਆ ਫਿਰ, ਆ ਜਾਓ ਇਕੱਠੇ ਹੀ ਚੱਲਦੇ ਆ ਯਾਰ, ਆ ਜਾਓ ਚੱਲਦੇ ਆ ਇਕੱਠੇ।
ਨਹੀਂ ਨਹੀਂ, ਜਾਓ ਤੁਸੀਂ ਥੱਲੇ ਬੈਠੇ।
ਇੱਧਰ ਰਹੀ, ਇੱਧਰ ਲਓ ਜੀ, ਚੈੱਕ ਕਰਾ ਦਿਓ। ਬਹੁਤ ਹੀ ਬਹੁਤ ਹੀ ਪੁਰਾਣੀ ਵਿਰਾਸਤ ਆ ਜੀ, ਪਤਾ ਨਹੀਂ ਕਿੰਨੇ ਸੌ ਸਾਲ ਪੁਰਾਣੀ ਹੋਣੀ ਆ, ਹਨਾ। ਤੇ ਚੈੱਕ ਕਰੋ ਜੀ, ਦੇਖ ਸਕਦੇ ਹੋ ਤੁਸੀਂ। ਤੇ ਬਹੁਤ ਘੈਂਟ ਚੀਜ਼ ਆ, ਚਲੋ ਆਏ ਸੀਗੇ, ਦੇਖਣੀ ਚਾਹੀਦੀ ਹੈ, ਘੁੰਮਣਾ ਫਿਰਨਾ ਚਾਹੀਦਾ ਆਪਾਂ ਨੂੰ। ਇੱਥੇ ਜਿਵੇਂ ਮੰਨ ਲਓ ਕਿ ਕੋਈ ਸ਼ੂਟਿੰਗ ਸ਼ਾਟਿੰਗ ਕਰਨੀ ਹੈ, ਜਿਵੇਂ ਆਪਣੇ ਕਈ ਪੰਜਾਬੀ ਗਾਣਿਆਂ ਦੇ ਵਿੱਚ ਆਈ ਹੋਈ ਹੈ ਨਾ, ਤਾਂ ਉਹ ਚੀਜ਼ ਵੀ ਵਧੀਆ ਹੈਗੀ ਹੈ ਸ਼ੂਟਿੰਗ ਸ਼ਾਟਿੰਗ ਕਰਨ ਨੂੰ ਵੀ, ਸ਼ੂਟਿੰਗ ਪਲੇਸ ਵੀ ਵਧੀਆ ਹੈਗੀ ਇੱਥੇ। ਆਪਣੇ ਜਿੱਦਾਂ ਆਪਣੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀਆਂ ਪੰਜਾਬੀ ਵਿਰਾਸਤ ਬਹੁਤ ਘੱਟ ਰਹਿ ਗਈਆਂ ਨੇ, ਜਿਵੇਂ ਕਿ ਹੈਗੀਆਂ ਕੁਛ ਕੁ ਇੱਧਰ, ਜਿਵੇਂ ਅਨੰਦਪੁਰ ਸਾਈਡ ਜਾਂ ਉੱਧਰ ਵੀ ਕਈ ਆਪਾਂ ਇੱਕ ਦੋ ਚੀਜ਼ਾਂ ਦੇਖੀਆਂ ਉੱਧਰ, ਬਟ ਘੱਟ ਆ, ਪਰ ਇੱਧਰ ਬਹੁਤ ਜ਼ਿਆਦੇ ਆ।
ਚੱਲ ਕੱਟ ਕਰਦੀ ਸੀ ਆ। ਠੀਕ ਆ, ਆ ਚੈੱਕ ਕਰੋ ਜੀ ਤੁਸੀਂ, ਇੱਧਰ ਵੀ ਚੈੱਕ ਕਰਵਾ ਦੀ ਸਾਰਾ, ਉਹ ਪੁਰਾਣੀ ਵਿਰਾਸਤ ਆ। ਲੋ ਜੀ, ਆ ਜਾਓ, ਦਿਖਾਈਏ ਫਿਰ ਤੁਹਾਨੂੰ।
ਇਹਦੀ ਛੱਤ ਵੀ ਖਰਚਾ ਕਰ।
ਆਹ ਚੈੱਕ ਕਰੋ ਜੀ, ਪੱਥਰਾਂ ਦੀਆਂ ਛੱਤਾਂ ਬਣੀਆਂ ਹੋਈਆਂ, ਪਤਾ ਨਹੀਂ ਕਿੰਨੇ ਟਾਈਮ ਪੁਰਾਣਾ ਹੈ। ਅੱਗੇ ਤਾਂ ਰਹਿਣ ਦੀ ਯਾਰ, ਨਾ ਜਾਈ ਇਹਦੇ ਕੁਛ ਛੱਤਾ ਛੁੱਤਾ ਲੱਗਿਆ ਹੋਣਾ ਪ੍ਰਿੰਟ।
ਇਹ ਚੋਰ ਬੈਠਾ ਹੁੰਦਾ ਜੀ ਅੰਦਰ। ਥੋੜੀ
ਚੋਰ ਚੋਰ ਬੈਠਾ। ਆ ਜਾਓ, ਉੱਪਰ ਚੱਲਦੇ ਆ। ਇਹ ਥੱਲੇ ਜਾਣ ਨੂੰ ਰਸਤਾ, ਇੱਧਰ ਚੱਲਦੇ ਆ ਉੱਪਰ ਆਪਾਂ।
ਇਹ ਉੱਤੇ ਜਾਣ ਨੂੰ ਕਾਸ਼।
ਇਹ ਉੱਪਰ ਜਾਣ ਨੂੰ ਰਸਤਾ ਇਧਰੋਂ ਦਿਖਾ ਦੀ, ਐਂ ਦਿਖਾ ਦੀ। ਉੱਪਰ ਤਾਂ ਆਹੀ ਹੈ ਨਾ, ਸੇਮ ਹੀ ਹੈ ਜਗ੍ਹਾ। ਹੁਣ ਆਪਾਂ ਥੱਲੇ ਚੱਲਦੇ ਆ, ਥੱਲੇ ਦੀ ਮੇਨ ਜਗ੍ਹਾ ਜੋ ਵੀ ਇਹਦੀ ਲੋਕੇਸ਼ਨ ਆ, ਥੱਲੋਂ ਦੀ ਆ, ਥੱਲੋਂ ਦੀ ਦਿਖਾਉਂਦੇ ਆ। ਐਂ ਦੀ ਘੁੰਮ ਚੱਲਦੇ ਆ ਆਪਾਂ, ਘੁੰਮ ਕੇ ਚੱਲਦੇ ਆ, ਫਿਰ ਤੁਹਾਨੂੰ ਵਿਖਾਉਂਦੇ ਆ ਥੱਲੋਂ ਦੀ ਕੀ ਲੋਕੇਸ਼ਨ ਹੈ ਇਹਦੀ। ਆ ਲਓ ਜੀ, ਕਰੋ ਚੈੱਕ ਫਿਰ ਇਹਨੂੰ। ਇੱਧਰ ਬਾਗੜੀ ਦੇ ਵਿੱਚ ਇਹਨੂੰ ਬਾਵੜੀ ਬੋਲਦੇ ਆ, ਕਹਿੰਦੇ ਬਾਵੜੀ ਆ ਇਹ, ਇਹਨੂੰ ਬਾਵੜੀ ਬੋਲਿਆ ਜਾਂਦਾ ਕਹਿੰਦੇ ਬਾਗੜੀ ਦੇ ਵਿੱਚ ਇਹਨੂੰ। ਬਾਵੜੀ ਕੋਈ ਹੋਣੀ ਹੈ ਪੁਰਾਣੇ ਰਾਜਿਆਂ ਵੇਲੇ ਦੀ, ਕੋਈ ਰਾਜਿਆਂ ਦਾ ਕੋਈ ਹੋਣਾ ਸਿਸਟਮ ਇੱਥੇ ਕੋਈ। ਵੈਸੇ ਬਣਿਆ ਬਹੁਤ ਸ਼ਾਨਦਾਰ ਹੈ ਇਹ ਚੀਜ਼। ਬਾਕੀ ਤੁਸੀਂ ਦੀਵਾਰਾਂ ਚੈੱਕ ਕਰ ਸਕਦੇ ਹੋ ਕਿੰਨੀਆਂ ਹੈਵੀ ਬਣੀਆਂ ਹੋਈਆਂ। ਆਹ ਚੈੱਕ ਕਰ ਸਕਦੇ ਹੋ, ਮਾਖੂ ਬਹੁਤ ਤਗੜਾ ਲੱਗਿਆ ਹੋਇਆ ਇੱਧਰ, ਮਖਿਆਲ ਵੀ ਬਹੁਤ ਤਗੜਾ ਲੱਗਿਆ ਹੋਇਆ।
ਉਂਗਲ ਨਾ ਕਰੇ, ਉਂਗਲ ਨਾ ਕਰੇ।
ਸੋ ਆਉਣਾ ਤਾਂ ਬਹੁਤ ਹੀ ਧਿਆਨ ਨਾਲ ਆਉਣਾ ਚਾਹੀਦਾ ਇੱਥੇ ਆਪਾਂ ਨੂੰ।
ਸੁਰੰਗਾਂ ਦਾ ਸੁਰੰਗਾਂ।
ਹਾਂ, ਉਹ ਦੇਖੀਆਂ ਪੌੜੀਆਂ,
ਹਾਂ, ਇਹ ਜਾ ਕੇ।
ਉੱਪਰ ਨਹੀਂ ਗਏ ਪਰ ਅਸੀਂ ਥੱਲੋਂ ਥੱਲੋਂ ਦੇਖ ਲਈਆਂ, ਵਿੱਚੋਂ ਦੇਖ ਲਈਆਂ, ਉਹਨਾਂ ਨੂੰ ਚੈੱਕ ਕਰ ਲਈ।
ਕਿਉਂ?
ਇੱਧਰ ਕੀ ਸਿਸਟਮ ਅੱਗੇ ਦੇਖਿਆ ਕੁਛ?
ਪਾਣੀ ਪਤਾ ਨਹੀਂ ਕਿੱਥੋਂ ਦਾ, ਸਾਫ਼ ਬਹੁਤ ਆ।
ਪਾਣੀ ਥੱਲੋਂ ਹੀ ਆਉਂਦਾ ਹੋਣਾ ਨਾ, ਬਾਵੜੀ ਇਹ ਪਾਣੀ ਵਾਲੀ ਹੋਣੀ ਇਹ।
ਬਹੁਤ ਸਾਫ਼ ਪਾਣੀ ਹੈ ਨਾ।
ਧਰਤੀ ਦਾ ਪਾਣੀ ਹੋਊਗਾ ਇਹ, ਜਿਵੇਂ ਆਪਣੇ ਖੂਹ ਹੁੰਦੇ ਸੀ ਪੁਰਾਣੇ, ਉਹ ਸਿਸਟਮ ਆ। ਪਾਣੀ ਇੱਥੋਂ ਹੀ ਪਤਾ ਚੱਲ ਰਿਹਾ ਕਿ ਬਹੁਤ ਸਾਫ਼ ਪਾਣੀ ਇਹਦਾ। ਆਜੋ ਵੀ ਵਿਖਾਈਏ ਤੁਹਾਨੂੰ, ਆਜੋ ਵੀ ਚੱਲਦੇ ਆ, ਟੀਮ ਨੂੰ ਵੀ ਲੈ ਕੇ ਚੱਲਦੇ ਆ। ਆਜੋ ਜੀ ਚੇਤਨ ਵਰਮਾ ਜੀ ਕੈਮਰਾਮੈਨ, ਤੇ ਆਪਾਂ ਕਰਤੇ ਗੁਰਦੀਪ ਕੈਮਰਾਮੈਨ ਆਪਾਂ ਕਰਤਾ ਗੁਰਦੀਪ ਮਨੀਲਾ ਜੀ।
ਕਰਤਾ ਜੀ ਕੈਮਰਾ। ਉਹ ਜਿੱਦ ਕਰੀ ਜਾਂਦਾ ਸੀ ਮੈਨੂੰ ਕੈਮਰਾ ਬਣਾ।
ਸ਼ੌਂਕ ਹੈਗਾ।
ਫੋਨ ਕਰਦਾ ਮੈਂ ਫੋਨ ਫੜਿਆ।
ਆ ਪਹਿਲਾਂ ਮਾਖੂ ਤੇ ਕਰਾਈ, ਮਾਖੂ ਤੇ ਕਰਾਈ।
ਕਰਦੇ ਹੁਣ ਕਰਦੇ। ਚੱਲ ਹੁਣ ਦੁਬਾਰਾ ਟਾਈਮ ਕੱਟ ਕੇ ਬੜੀ ਹੁਣ ਦੁਬਾਰਾ ਸ਼ੁਰੂ ਕਰ। ਦੇਖ ਤਾਂ ਲਿਆ ਬਈ ਯਾਰ, ਆਹ ਲੱਗਿਆ ਹੋਇਆ।
ਐਵੇਂ ਦੇਖੀ ਮੱਖੂ।
ਲਓ ਲਓ ਜੀ, ਆਜੋ ਚੈੱਕ ਕਰਿਓ ਜੀ, ਅੱਗੇ ਵਿਖਾਉਂਦੇ ਹਾਂ ਤੁਹਾਨੂੰ। ਪਾਣੀ ਵੀ ਤੁਹਾਨੂੰ ਚੈੱਕ ਕਰਾਉਂਦੇ ਆ, ਬਹੁਤ ਸਾਫ਼ ਪਾਣੀ ਆ। ਇਹ ਪੁਰਾਣੇ ਸਮਿਆਂ ਦਾ ਬਣਿਆ ਹੋਇਆ, ਕੋਈ ਗੇਟ ਗੂਟ ਵੀ ਵਿੱਚ ਬਣੇ ਹੋਏ ਆ। ਲੈ ਵੀ ਚੈੱਕ ਕਰਾ ਦੀ ਕੈਮਰਾਮੈਨ ਇੱਧਰ ਵੀ ਬਸ।
ਲਓ ਜੀ, ਕਰੋ ਚੈੱਕ, ਪਾਣੀ ਬਹੁਤ ਸਾਫ਼ ਹੈ ਇਹਦਾ ਪਾਣੀ, ਇਹਦਾ ਧਰਤੀ ਚੋਂ ਆਉਂਦਾ ਹੋਣਾ ਪਾਣੀ ਇਹਦਾ। ਤੇ ਇਹ ਬਹੁਤ ਡੂੰਘੀ ਜਗ੍ਹਾ। ਉੱਥੇ ਕਹਿੰਦੇ ਬੰਦੇ ਦੱਸਦੇ ਸੀ ਵੀ ਜਿੰਨਾ ਵੀ ਜਾ ਸਕਦੇ ਹੋ ਥੱਲੇ ਤੁਸੀਂ ਜਾ ਸਕਦੇ ਹੋ, ਪਰ ਜਾਇਆ ਨਹੀਂ ਜਾਂਦਾ ਥੱਲੇ ਇਹਦੇ, ਕਿਉਂਕਿ ਇੱਥੇ ਪਾਣੀ ਭਰ ਗਿਆ। ਲਓ ਜੀ, ਕਰੋ ਚੈੱਕ ਪਾਣੀ, ਪਾਣੀ ਨਿਗਾਹ ਮਰਾਈ, ਪਾਣੀ ਕਿੱਡਾ ਸਾਫ਼ ਪਾਣੀ ਹੈਗਾ।
ਜਿਹੜਾ ਉੱਥੇ ਹੀ ਹੋ ਜਾਂਦਾ ਹੋਣਾ ਪਾਣੀ।
ਹਾਂ, ਪਾਣੀ ਇੱਥੋਂ ਤੱਕ ਜਾਂਦਾ ਹੋਣਾ, ਤਾਂ ਹੀ ਤਾਂ ਉਹ ਨਿਸ਼ਾਨ ਦਿੱਤੇ ਗਏ ਨਾ। ਪੱਥਰਾਂ ਦਾ ਬਣਿਆ ਹੋਇਆ ਸਾਰਾ ਹੀ, ਪੁਰਾਣੇ ਸਮਿਆਂ ਦਾ ਬਣਿਆ ਹੋਇਆ, ਪਤਾ ਨਹੀਂ ਕਿੰਨੇ ਕੁ ਸੌ ਸਾਲ ਪੁਰਾਣਾ ਹੋਊਗਾ। ਸੋ ਤੁਹਾਨੂੰ ਅੱਗੇ ਹੋਰ ਵਿਖਾਵਾਂਗੇ ਕੋਈ ਨਵੀਂ ਪੁਰਾਣੀ ਵਿਰਾਸਤ। ਬਣੇ ਰਹੋ ਜੀ ਵੀਡੀਓ 'ਚ। ਓਕੇ ਜੀ, ਧੰਨਵਾਦ।